Muhammad Sadiq ਜੀ ਰਮਲਾ ਭਾਜੀ ਉਹਨਾਂ ਨੂੰ ਆਸ਼ੀਰਵਾਦ ਦੇਣਾ। ਆਓ ਜੀ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੋਵੇ, ਉਹਦੀ ਸਵੱਲੀ ਨਜ਼ਰ ਹੋਵੇ, ਉਹਦਾ ਮਿਹਰ ਭਰਿਆ ਹੱਥ ਸਿਰ ਤੇ ਹੋਵੇ, ਫਿਰ ਇਹ ਖੁਸ਼ੀ ਦਾ ਮੌਕਾ, ਇਹ ਖੁਸ਼ੀ ਦਾ ਦਿਹਾੜਾ, ਇਹ ਖੁਸ਼ੀ ਦਾ ਸਮਾਂ ਯਾਰਾਂ, ਦੋਸਤਾਂ, ਮਿੱਤਰਾਂ, ਬੇਲੀਆਂ, ਸਕੇ ਸੰਬੰਧੀਆਂ, ਭੈਣਾਂ ਭਰਾਵਾਂ ਨਾਲ ਦੇਖਣ ਦਾ, ਮਨਾਉਣ ਦਾ ਮੌਕਾ ਮਿਲਦਾ। ਪੀ ਰਹੇ ਨੇ ਤੇ ਖਾ ਰਹੇ ਨੇ। ਉੱਥੇ ਇੱਕ ਸਾਡੇ ਪੰਜਾਬ ਦੇ ਬਹੁਤ ਹੀ ਸੀਨੀਅਰ ਆਰਟਿਸਟ ਸ਼੍ਰੀ ਕਰਤਾਰ ਰਮਲਾ ਜੀ ਤੇ ਉਹਨਾਂ ਦੇ ਸਾਥੀ ਗਾ ਰਹੇ ਨੇ। ਇਹ ਪੀਣਾ ਤੇ ਖਾਣਾ, ਇਹ ਗਾਣਾ ਵਜਾਣਾ, ਮੈਂ ਸਮਝਦਾ ਵਿਆਹ ਇਹਦੇ ਬਿਨਾਂ ਵੀ ਪੂਰਾ ਨਹੀਂ ਹੁੰਦਾ। ਗਾਜੇ ਬਾਜੇ ਗਾਜੇ ਬਿਨਾਂ ਵਿਆਹ ਨਹੀਂ ਪੂਰਾ ਹੁੰਦਾ। ਕਰਤਾਰ ਰਮਲਾ ਜੀ, ਮੈਂ ਛੇਤੀ ਦੇ ਕੇ ਇੱਥੇ ਤਾਂ ਨਹੀਂ ਆਇਆ, ਤੁਸੀਂ ਆਨੰਦ ਮਾਣ ਰਹੇ ਸੋ ਤੇ ਮੈਂ ਵਿੱਚ ਐਵੇਂ ਬਿਲਾ ਵਜ੍ਹਾ ਇੱਕ ਅੜਿੱਕਾ ਜਿਹਾ ਬਣ ਕੇ, ਉਹ ਜਿਵੇਂ ਕੁੜਕੜੂ ਨਹੀਂ ਹੁੰਦਾ ਮੋਟਾਂ ਦੀ ਦਾਲ 'ਚ, ਉਹ ਕੁੜਕੜੂ ਬਣ ਕੇ ਆ ਗਿਆ ਤੁਹਾਡਾ ਆਨੰਦ ਖਰਾਬ ਕਰਨ ਵਾਸਤੇ। ਲੇਕਿਨ ਮੈਨੂੰ ਜੋ ਹੁਕਮ ਹੋਇਆ, ਇੱਥੇ ਸਾਡੇ ਪੁਰਾਣੇ ਮਿੱਤਰ ਵੀ ਬੈਠੇ ਨੇ, ਪਤਾ ਕੀ ਗੱਲ ਹੈ, ਮੈਂ ਬਹੁਤ ਜ਼ਿਆਦਾ ਨਾਂ ਇਸ ਕਰਕੇ ਨਹੀਂ ਲੈਣਾ ਚਾਹੁੰਦਾ, ਫਿਰ ਖੱਬੇ ਸੱਜੇ ਵਾਲੇ ਨਾਰਾਜ਼ ਹੋ ਜਾਂਦੇ ਨੇ। ਮੈਂ ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦਾ ਹੈ ਜੀ। ਮੈਂ ਤੁਹਾਡਾ ਸਾਰਿਆਂ ਦਾ, ਜਿਸ ਤਰ੍ਹਾਂ ਮੈਨੂੰ ਇੱਥੇ ਆਏ ਨੂੰ ਤੁਸੀਂ ਵਿਆਹ 'ਚ ਖੁਸ਼ੀਆਂ ਮਨਾ ਰਹੇ ਹੋ, ਪਰ ਮੇਰੇ ਆਏ ਦਾ ਜੋ ਤੁਸੀਂ ਆਦਰ ਤੇ ਮਾਣ ਕੀਤਾ ਹੈ, ਹੁਣ ਨਹੀਂ ਕੀਤਾ, ਅੱਜ ਤੋਂ ਪੰਜ ਸਾਲ ਪਹਿਲਾਂ ਕਰ ਦਿੱਤਾ ਸੀਗਾ, ਕਿਉਂਕਿ ਮੈਨੂੰ ਫਰਸ਼ ਤੋਂ ਅਰਸ਼ ਤੱਕ ਪਹੁੰਚਾਉਣ ਵਾਲੇ ਤੁਸੀਂ ਲੋਕ ਹੋ।
ਪੰਜਾਹ ਸਾਲ ਹੋ ਗਏ।
ਤੁਸੀਂ ਲੋਕ ਤੁਸੀਂ ਲੋਕ ਨਹੀਂ, ਜੋ ਇਹਨਾਂ ਨੇ, ਮੈਂ ਸਮਝਦਾ ਜੋ ਸੰਵਿਧਾਨਕ ਪਦ ਮੈਨੂੰ ਦਿੱਤਾ ਇਹਨਾਂ ਲੋਕਾਂ ਨੇ, ਮੈਂ ਸਮਝਦਾ ਵੀ ਕਰਤਾਰ ਇੱਥੇ ਤੱਕ ਪਹੁੰਚਣਾ ਹੀ ਇੱਥੇ ਤੱਕ ਪਹੁੰਚਣਾ ਹੀ ਬਹੁਤ ਮੁਸ਼ਕਿਲ ਹੈ।
ਤੁਹਾਡੇ ਦੋ ਪਦ ਨੇ ਮਹਾਰਾਜ,
ਇਹਨਾਂ ਲੋਕਾਂ ਦੀ ਮਿਹਰ, ਇਨ੍ਹੀਂ ਕੀ ਕਿਰਪਾ ਸੇ ਸਜੇ ਹਮ ਆਏ, ਨਹੀਂ ਮੋਹ ਸੇ ਗਰੀਬ ਕਰੋੜ ਪੜੇ। ਇਹ ਆਪ ਜੀ ਦੀ ਆਪ ਜੀ ਦੀ ਮਿਹਰਬਾਨੀ ਹੈ, ਆਪ ਜੀ ਦਾ ਆਪ ਜੀ ਦੀ ਕਿਰਪਾ ਹੈ ਵੀ ਮੈਂ ਤੁਹਾਡੀ ਸੇਵਾ ਵਾਸਤੇ ਪੰਜਾਬ ਦੀ ਵਿਧਾਨ ਸਭਾ 'ਚ ਪਹੁੰਚ ਸਕਿਆ। ਇਹ ਸਿਰਫ ਤੁਹਾਡਾ ਹੀ, ਮੈਂ ਸਮਝਦਾ ਤਜਰਬਾ ਹੋ ਸਕਦਾ ਬਈ ਤੁਹਾਡਾ ਹੀ ਦਬਦਬਾ ਸੀ ਤੁਹਾਡਾ, ਕਿਉਂਕਿ ਮੇਰੇ ਸਾਹਮਣੇ ਸਰਕਾਰ ਵੀ ਸੀ, ਇੱਕ ਬਹੁਤ ਬੜੇ ਅਫਸਰ ਵੀ ਸੀਗੇ, ਲੇਕਿਨ ਤੁਸੀਂ ਸਾਰਿਆਂ ਨੇ ਉਹਨਾਂ ਨੂੰ ਭੁੱਲ ਕੇ ਮੇਰੇ ਉੱਤੇ ਅਹਿਸਾਨ ਕੀਤਾ, ਮੇਰੇ ਨਾਲ ਪਿਆਰ ਕੀਤਾ, ਸਾਰਾ ਕੁਝ ਛੱਡ ਕੇ ਵੀ ਚਾਹੇ ਚੰਗਾ ਹੋਵੇ ਚਾਹੇ ਮਾੜਾ ਹੋਵੇ, ਲੇਕਿਨ ਅਸੀਂ ਆਪਣੇ ਇਸ ਗਾਇਕ ਸੱਜਣ ਨੂੰ, ਪਿਆਰੇ ਨੂੰ ਪਿਆਰ ਕਰਨਾ ਹੈ। ਤਾਂ ਮੈਂ ਤੁਹਾਡਾ ਵੀ ਬਹੁਤ ਧੰਨਵਾਦ, ਸ਼ੁਕਰੀਆ। ਮੈਂ ਕਿਉਂਕਿ ਮੈਨੂੰ ਟੈਲੀਫੋਨ ਆਇਆ ਹੋਇਆ, ਆਪ ਜੀ ਨੂੰ ਪਤਾ ਹੀ ਹੈ ਅੱਜ ਕੱਲ੍ਹ ਟਿਕਟਾਂ ਦੀ ਵੰਡ ਹੋ ਰਹੀ ਹੈ, ਇਸ ਕਰਕੇ ਮੈਨੂੰ ਵੀ ਬੁਲਾਇਆ ਗਿਆ ਸੀਗਾ ਤੇ ਮੈਂ ਹਾਲੇ ਕਿਉਂਕਿ ਮੈਂ ਇੱਥੇ ਆਉਣਾ ਬਹੁਤ ਜ਼ਰੂਰੀ ਸਮਝਦਾ ਸੀਗਾ। ਟਿਕਟਾਂ ਤਾਂ ਮਿਲਣ ਨਾ ਮਿਲਣ, ਮੈਂ ਕਿਹੜਾ ਅੱਗੇ ਮੇਰਾ ਕਿਹੜਾ ਖਾਨਦਾਨ ਐਮ ਐਲ ਏ ਸੀ, ਮੈਨੂੰ ਬਹੁਤੀ ਮੈਨੂੰ ਤਾਂ ਤੁਸੀਂ ਬਣਾ ਦਿੱਤਾ, ਮੈਨੂੰ ਮੈਨੂੰ ਤੁਹਾਡੀ ਚਿੰਤਾ ਜ਼ਿਆਦਾ, ਮੈਨੂੰ ਉਸ ਗੱਲ ਦੀ ਕੋਈ ਖਾਸ ਚਿੰਤਾ ਨਹੀਂ ਹੈ। ਹਾਂ, ਕਿਸਮਤ 'ਚ ਹੋਇਆ ਮਿਲ ਜਾਏਗੀ, ਕੋਈ ਖਾਸ ਗੱਲ ਨਹੀਂ ਹੈ, ਲੇਕਿਨ ਇੱਥੇ ਹਾਜ਼ਰੀ ਮੇਰੀ ਬਹੁਤ ਜ਼ਰੂਰੀ ਸੀ। ਮੈਂ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਈ ਬੜੀ ਵੱਡੀ ਗੱਲ ਹੈ। ਇਹਨਾਂ ਦੇ ਜਨਾਬ ਸਦੀਕ ਸਾਹਿਬ ਹੋਰਾਂ ਦੇ, ਦੇਖੋ ਮੈਂ ਪਹਿਲਾਂ ਬਿਆਨ ਕੀਤਾ ਸੀ।